ਜਲਥਲ ਪੰਜਾਬ ਦੀ ਮਹਾ ਕਵਰੇਜ ਲਗਾਤਾਰ ਜਾਰੀ ਹੈ। ਸਤਿ ਸ਼੍ਰੀ ਅਕਾਲ, ਮੈਂ ਤੁਹਾਡੇ ਨਾਲ ਗੁਰਜੋਤ ਸੰਧੂ। ਤਾਂ ਸ਼ੁਰੂਆਤ ਕਰਦੇ ਹਾਂ ਅੰਮ੍ਰਿਤਸਰ ਤੋਂ। ਅੰਮ੍ਰਿਤਸਰ ਦੇ ਵਿੱਚ ਡੇਰਾ ਬਿਆਸ ਨੂੰ ਜਾਣ ਵਾਲੀ ਸੜਕ ਬੰਦ ਹੋ ਗਈ ਹੈ। ਡੇਰਾ ਬਿਆਸ ਵਾਲੀ ਸੜਕ ਪਾਣੀ ਦੇ ਵਿੱਚ ਪੂਰੀ ਤਰ੍ਹਾਂ ਡੁੱਬ ਗਈ ਹੈ। ਪ੍ਰਸ਼ਾਸਨ ਨੇ ਵਾਹਨਾਂ ਦੀ ਆਵਾਜਾਈ ਪੂਰੀ ਤਰ੍ਹਾਂ ਰੋਕ ਦਿੱਤੀ ਹੈ। ਤਾਂ ਮੌਕੇ ਤੇ ਪੁਲਿਸ ਅਤੇ ਪ੍ਰਸ਼ਾਸਨ ਦੀਆਂ ਟੀਮਾਂ ਤਾਇਨਾਤ ਕਰ ਦਿੱਤੀਆਂ ਗਈਆਂ ਨੇ। ਹਰ ਪਾਸੇ ਇਸ ਵੇਲੇ ਪਾਣੀ ਹੀ ਪਾਣੀ ਨਜ਼ਰ ਆ ਰਿਹਾ। ਜੇਕਰ ਖਾਸ ਤੌਰ ਤੇ ਸਰਹੱਦੀ ਇਲਾਕਿਆਂ ਦਾ ਜ਼ਿਕਰ ਕੀਤਾ ਜਾਏ, ਆਸ-ਪਾਸ ਦੇ ਪਿੰਡਾਂ ਤੇ ਹੜ੍ਹ ਦਾ ਖਤਰਾ ਮੰਡਰਾ ਰਿਹਾ ਹੈ ਔਰ ਇਸ ਵੇਲੇ ਹਾਲਾਤ ਜਿਹੜੇ ਨੇ ਉਹ ਕਾਫੀ ਚਿੰਤਾਜਨਕ ਬਣੇ ਹੋਏ ਨੇ ਔਰ ਤਸਵੀਰ ਬਦ ਤੋਂ ਬਦਤਰ ਹੁੰਦੀ ਨਜ਼ਰ ਆ ਰਹੀ ਹੈ, ਕਿਉਂਕਿ ਲਗਾਤਾਰ ਪਾਣੀ ਦਾ ਪੱਧਰ ਵੱਧ ਰਿਹਾ ਹੈ। ਜਿੱਧਰ ਵੀ ਨਜ਼ਰ ਮਾਰੀਏ ਤਾਂ ਅੰਮ੍ਰਿਤਸਰ ਦੇ ਵਿੱਚ ਡੇਰਾ ਬਿਆਸ ਨੂੰ ਜਾਣ ਵਾਲੀ ਸੜਕ ਬੰਦ ਕਰ ਦਿੱਤੀ ਗਈ ਹੈ। ਡੇਰਾ ਬਿਆਸ ਵਾਲੀ ਸੜਕ ਪਾਣੀ ਦੇ ਵਿੱਚ ਡੁੱਬ ਗਈ ਹੈ। ਪ੍ਰਸ਼ਾਸਨ ਨੇ ਵਾਹਨਾਂ ਦੀ ਆਵਾਜਾਈ ਤੇ ਇੱਥੇ ਪੂਰੀ ਤਰ੍ਹਾਂ ਰੋਕ ਲਗਾ ਦਿੱਤੀ ਹੈ। ਸੁਭਾਵਿਕ ਤੌਰ ਤੇ ਜਿਹੜੇ ਆਉਣ ਜਾਣ ਵਾਲੇ ਲੋਕ ਨੇ ਉਹ ਤਾਂ ਖੱਜਲ ਖੁਆਰ ਹੋ ਹੀ ਰਹੇ ਨੇ, ਬਲਕਿ ਜਿਹੜਾ ਪਾਣੀ ਲਗਾਤਾਰ ਵਧਦਾ ਜਾ ਰਿਹਾ ਹੈ ਔਰ ਉਸ ਤੋਂ ਬਾਅਦ ਜਿਹੜੇ ਪਿੰਡਾਂ ਨੂੰ, ਸ਼ਹਿਰਾਂ ਨੂੰ, ਖਾਸ ਤੌਰ ਤੇ ਲਿੰਕ ਸੜਕਾਂ ਤੋਂ ਹੁੰਦਾ ਹੋਇਆ ਪਾਣੀ ਘਰਾਂ ਦੇ ਵਿੱਚ ਮਾਰ ਕਰ ਰਿਹਾ ਹੈ, ਉਹ ਸਭ ਤੋਂ ਵੱਡੀ ਮੁਸੀਬਤ ਇਸ ਵੇਲੇ ਨਜ਼ਰ ਆ ਰਹੀ ਹੈ। ਤਾਂ ਮੌਕੇ ਤੇ ਪੁਲਿਸ ਅਤੇ ਪ੍ਰਸ਼ਾਸਨ ਦੀਆਂ ਟੀਮਾਂ ਪਹੁੰਚੀਆਂ ਹੋਈਆਂ ਨੇ, ਤਾਇਨਾਤ ਕਰ ਦਿੱਤੀਆਂ ਗਈਆਂ ਨੇ। ਆਸ-ਪਾਸ ਦੇ ਪਿੰਡਾਂ ਤੇ ਹੜ੍ਹ ਦਾ ਖਤਰਾ ਮੰਡਰਾ ਰਿਹਾ ਹੈ। ਲਗਾਤਾਰ ਅਸੀਂ ਵੱਖੋ-ਵੱਖ ਥਾਈਂ, ਵੱਖੋ-ਵੱਖ ਜ਼ਿਲ੍ਹਿਆਂ ਤੋਂ ਸਾਡੇ ਸਹਿਯੋਗੀ ਰਿਪੋਰਟ ਦੇ ਰਹੇ ਨੇ, ਮੌਜੂਦ ਨੇ। ਤਰਨਤਾਰਨ ਦਾ ਜ਼ਿਕਰ ਕੀਤਾ ਜਾਏ, ਫਾਜ਼ਿਲਕਾ, ਅੰਮ੍ਰਿਤਸਰ, ਪਠਾਨਕੋਟ, ਹਰ ਪਾਸੇ ਇਸ ਵੇਲੇ ਮੰਜ਼ਰ ਜਿਹੜਾ ਹੈ ਉਹ ਪਾਣੀ ਹੀ ਪਾਣੀ ਦਾ ਨਜ਼ਰ ਆ ਰਿਹਾ ਹੈ। ਤਾਂ ਰਾਜੀਵ ਸ਼ਰਮਾ ਮੇਰੇ ਸਹਿਯੋਗੀ ਇਸ ਵੇਲੇ ਲਾਈਵ ਮੌਜੂਦ ਨੇ, ਸਿੱਧਾ ਉਹਨਾਂ ਦਾ ਰੁਖ ਕਰਦੇ ਹਾਂ। ਰਾਜੀਵ, ਇਸ ਵੇਲੇ ਦੀ ਤਸਵੀਰ ਕੀ ਹੈ?
ਆ ਬਿਲਕੁਲ ਗੁਰਜੋਤ, ਇਸ ਵੇਲੇ ਮੈਂ ਪਠਾਨਕੋਟ ਦੇ ਪਿੰਡ ਰਕਵਾਲ ਦੇ ਵਿੱਚ ਹਾਂ ਔਰ ਬਹੁਤ ਕੁਝ ਮੇਰੇ ਕਹਿਣ ਤੋਂ ਬਿਨਾਂ ਹੀ ਬਿਆਨ ਇਹ ਤਸਵੀਰਾਂ ਕਰ ਰਹੀਆਂ ਹੋਣਗੀਆਂ, ਕਿਉਂਕਿ ਪਾਣੀ ਦਾ ਇਸ ਵੇਲੇ ਹਰ ਪਾਸੇ ਇੱਕ ਭਿਆਨਕ ਮੰਜ਼ਰ ਨਜ਼ਰ ਆ ਰਿਹਾ। ਤਾਂ ਇਸ ਵੇਲੇ ਰਕਵਾਲ ਪਿੰਡ ਦੇ ਵਿੱਚ ਤੁਸੀਂ ਦੇਖੋ ਕਿ ਕਿੰਨਾ ਕਿੰਨਾ ਪਾਣੀ ਹੈ। ਹਾਲਾਂਕਿ ਇਸ ਵੇਲੇ ਥੋੜੀ ਧੁੱਪ ਨਿਕਲੀ ਹੋਈ ਹੈ ਤਾਂ ਉਸ ਕਰਕੇ ਬਰਸਾਤ ਵੀ ਰੁਕੀ ਹੈ, ਉਸ ਕਰਕੇ ਜ਼ਰੂਰ ਥੋੜਾ ਪਾਣੀ ਦਾ ਪੱਧਰ ਘਟਿਆ ਹੋਇਆ, ਪਰ ਥੋੜੀ ਦੇਰ ਦੇ ਵਿੱਚ ਮੈਂ ਜਿਹੜੇ ਘਰਾਂ ਦੀਆਂ ਤਸਵੀਰਾਂ ਦਿਖਾਵਾਂਗਾ ਤਾਂ ਉਸ ਤੋਂ ਤੁਸੀਂ ਅੰਦਾਜ਼ਾ ਲਾ ਸਕੋਗੇ ਕਿ ਲੋਕ ਕਿੰਨੇ ਪਰੇਸ਼ਾਨ ਨੇ।
ਹੂੰ
ਇਸ ਪਾਸੇ ਤੁਸੀਂ ਦੇਖੋ, ਇਹ ਸਾਰੇ ਖੇਤ ਜਿਹੜੇ ਨੇ ਇਹ ਵੀ ਦਰਿਆ ਦਾ ਰੂਪ ਧਾਰਨ ਕਰ ਚੁੱਕੇ ਨੇ। ਸਾਹਮਣੇ ਇੱਕ ਮੰਦਿਰ ਹੈ ਔਰ ਮੰਦਿਰ ਦੇ ਵੀ ਆਲੇ ਦੁਆਲੇ ਪਾਣੀ ਹੀ ਪਾਣੀ ਦਿਖਾਈ ਦੇ ਰਿਹਾ ਔਰ ਮੰਦਿਰ ਦੀ ਜਿਹੜੀ ਦੀਵਾਰ ਹੈ, ਜੇਕਰ ਮੈਂ ਕਲੋਜ਼ ਕਰਕੇ ਦਿਖਾਵਾਂ ਤਾਂ ਪਾਣੀ ਦੇ ਜਿਹੜੇ ਨਿਸ਼ਾਨ ਨੇ ਉਸ ਤੋਂ ਤੁਸੀਂ ਅੰਦਾਜ਼ਾ ਲਗਾ ਸਕੋਗੇ ਕਿ ਪਹਿਲਾਂ ਪਾਣੀ ਦਾ ਪੱਧਰ ਕੀ ਸੀ ਔਰ ਹੁਣ ਪਾਣੀ ਥੋੜਾ ਘਟਿਆ ਜ਼ਰੂਰ ਹੈ, ਪਰ ਲੋਕਾਂ ਦੇ ਸਿਰ ਦੇ ਉੱਤੇ ਹਾਲੇ ਵੀ ਇੱਕ ਖਤਰਾ ਮੰਡਰਾ ਰਿਹਾ ਕਿ ਜੇਕਰ ਤੇਜ਼ ਬਰਸਾਤ ਹੁੰਦੀ ਹੈ, ਉਸ ਤੋਂ ਇਲਾਵਾ ਜੇਕਰ ਜੇਕਰ ਡੈਮ ਤੋਂ ਪਾਣੀ ਫੇਰ ਛੱਡਿਆ ਜਾਂਦਾ ਤਾਂ ਫਿਰ ਇਹਨਾਂ ਲੋਕਾਂ ਦੀਆਂ ਦਿੱਕਤਾਂ ਜਿਹੜੀਆਂ ਨੇ ਉਹ ਫਿਰ ਤੋਂ ਵੱਧ ਸਕਦੀਆਂ ਨੇ।
ਹੂੰ
ਸਾਹਮਣੇ ਇੱਕ ਸਕੂਲ ਹੈ, ਸਮਾਰਟ ਸਕੂਲ, ਜੋ ਕਿ ਪਾਣੀ ਦੇ ਵਿੱਚ ਇਸ ਵੇਲੇ ਡੁੱਬਿਆ ਨਜ਼ਰ ਆ ਰਿਹਾ। ਇਸ ਸਕੂਲ ਦੀ ਵੀ ਮੈਂ ਤਸਵੀਰ ਦਿਖਾ ਦਿਆਂ। ਉਸ ਤੋਂ ਪਹਿਲਾਂ ਇਹ ਇੱਕ ਘਰ ਹੈ ਪਿੰਡ ਦੇ ਵਿੱਚ, ਤੁਸੀਂ ਦੇਖੋ ਕਿ ਇਹ ਪਾਣੀ ਜੋ ਹੈ ਹੁਣ ਥੋੜਾ ਜ਼ਰੂਰ ਘਟਿਆ, ਪਰ
ਤਾਂ ਬਿਲਕੁਲ ਰਾਜੀਵ ਦਾ ਅਸੀਂ ਰੁਖ ਕਰਾਂਗੇ ਔਰ ਰਾਜੀਵ ਤਸਵੀਰਾਂ ਦਿਖਾ ਰਹੇ ਸੀ। ਹਾਲਾਂਕਿ ਪਾਣੀ ਜਿੱਥੇ ਵੀ ਅਸੀਂ ਨਜ਼ਰ ਮਾਰ ਰਹੇ ਹਾਂ, ਜਿੱਥੋਂ ਵੀ ਅਸੀਂ ਗਰਾਊਂਡ ਤੋਂ ਰਿਪੋਰਟ ਲੈ ਰਹੇ ਹਾਂ, ਤਾਂ ਉੱਥੇ ਪਾਣੀ ਦਾ ਪੱਧਰ ਵੱਧਦਾ ਹੋਇਆ ਹੀ ਨਜ਼ਰ ਆ ਰਿਹਾ ਹੈ। ਹਾਲਾਂਕਿ ਅੱਜ ਦੀ ਜਾਣਕਾਰੀ ਹੈ ਕਿ ਹਿਮਾਚਲ ਦੇ ਵਿੱਚ ਬਰਸਾਤ ਘੱਟੋ ਘੱਟ ਰੁਕੀ ਹੋਈ ਹੈ, ਤਾਂ ਇਸ ਦੀ ਵਜ੍ਹਾ ਦੇ ਨਾਲ ਜੋ ਜਾਣਕਾਰੀ ਥੋੜੀ ਦੇਰ ਪਹਿਲਾਂ ਮੰਤਰੀ ਲਾਲਚੰਦ ਕਟਾਰੂਚੱਕ ਵੀ ਦੇ ਰਹੇ ਸਨ, ਤਾਂ ਪਾਣੀ ਉੱਥੋਂ ਘੱਟ ਛੱਡਿਆ ਜਾ ਰਿਹਾ ਜਾਂ ਕਹਿ ਲਈਏ ਕਿ ਥੋੜੀ ਰਾਹਤ ਦੀ ਇਹ ਖਬਰ ਹੈ। ਪਰ ਦੂਸਰੇ ਪਾਸੇ ਅੱਜ ਪੰਜਾਬ ਦੇ ਵਿੱਚ ਵੀ ਕਈ ਥਾਈਂ ਮੀਂਹ ਪੈ ਰਿਹਾ ਔਰ ਪਾਣੀ ਜਿਹੜਾ ਪਿੱਛੋਂ ਛੱਡਿਆ ਜਾ ਰਿਹਾ। ਤਾਂ ਗੁਰਦਰਸ਼ਨ ਮੇਰੇ ਸਹਿਯੋਗੀ ਇਸ ਵੇਲੇ ਲਾਈਵ ਮੌਜੂਦ ਨੇ, ਉਹਨਾਂ ਦਾ ਰੁਖ ਕਰਦੇ ਹਾਂ। ਗੁਰਦਰਸ਼ਨ, ਇਸ ਵੇਲੇ ਤੁਸੀਂ ਕਿੱਥੇ ਮੌਜੂਦ ਹੋ ਔਰ ਇਸ ਵੇਲੇ ਦੀ ਕੀ ਕੁਝ ਤਸਵੀਰ ਹੈ, ਕੀ ਕੁਝ ਅਪਡੇਟ ਹੈ, ਔਰ ਜੇਕਰ ਹਾਲਾਤ ਕਾਫੀ ਕਿਉਂਕਿ ਚਿੰਤਾਜਨਕ ਬਣੇ ਹੋਏ ਨੇ ਤਾਂ ਪ੍ਰਸ਼ਾਸਨ ਦੇ ਪਾਸੋਂ ਕਿੰਨਾ ਕੁ ਇੱਥੇ ਸਹਿਯੋਗ ਜਾਂ ਕਹਿ ਲਈਏ ਕਿ ਰਾਹਤ ਦਿੱਤੀ ਜਾ ਰਹੀ ਹੈ?
ਗੁਰਜੋਤ, ਇਸ ਸਮੇਂ ਅਸੀਂ ਬਿਆਸ ਦਰਿਆ ਜਿਹੜਾ ਕਿ ਅੰਮ੍ਰਿਤਸਰ ਦਿਹਾਤੀ ਦੇ ਅਧੀਨ ਖੇਤਰ ਹੈਗਾ ਉੱਥੇ ਮੌਜੂਦ ਹਾਂ ਔਰ ਸਾਹਮਣੇ ਦੀਆਂ ਤਸਵੀਰਾਂ ਦੀ ਗੱਲ ਕਰਾਂਗੇ ਕਿ ਸਾਹਮਣੇ ਪ੍ਰਸ਼ਾਸਨਿਕ ਅਧਿਕਾਰੀ ਜਿਹੜੇ ਨੇ ਉਹ ਇੱਕ ਇੱਕ ਕਰਕੇ ਪਹੁੰਚ ਰਹੇ ਨੇ। ਉਸ ਤੋਂ ਪਹਿਲਾਂ ਦੀ ਗੱਲ ਕਰਾਂ ਕਰਾਂ ਤਾਂ ਥੋੜਾ ਸਮਾਂ ਪਹਿਲਾਂ ਇੱਥੇ ਮੀਟਿੰਗ ਹੋਈ ਹੈ ਵੱਖ-ਵੱਖ ਵਿਭਾਗਾਂ ਦੀ। ਐਸਡੀਐਮ ਬਾਬਾ ਬਕਾਲਾ ਅਮਨਪ੍ਰੀਤ ਸਿੰਘ ਸਮੇਤ ਵੱਖ-ਵੱਖ ਅਧਿਕਾਰੀ ਇੱਥੇ ਮੌਜੂਦ ਰਹੇ ਨੇ।
ਹੂੰ
ਉੱਥੇ ਡੀਐਸਪੀ ਕਹਿ ਦਈਏ ਬਾਬਾ ਬਕਾਲਾ, ਐਸਐਮਓ ਬਾਬਾ ਬਕਾਲਾ ਔਰ ਕਹਿ ਦਈਏ ਕਿ ਸਾਰੇ ਹੀ ਸਮੂਹ ਵਿਭਾਗ ਜਿੰਨੇ ਵੀ ਹੈਗੇ ਨੇ ਉਹਨਾਂ ਸਾਰਿਆਂ ਦੀ ਇੱਥੇ ਮੀਟਿੰਗ ਹੋਈ ਔਰ ਪਾਣੀ ਦਾ ਲੈਵਲ ਜੋ ਸਵੇਰੇ ਅਸੀਂ ਦੱਸਿਆ ਸੀਗਾ ਉਸ ਤੋਂ ਥੋੜਾ ਵੱਧ ਹੁਣ ਜਿਹੜਾ ਹੈਗਾ ਦਰਜ ਕੀਤਾ ਗਿਆ। ਸੱਤ ਸੌ ਬਤਾਲੀ ਅੱਸੀ ਦੇ ਉੱਤੇ ਗੇਜ ਜਿਹੜੀ ਹੈਗੀ ਹੈ ਇਸ ਸਮੇਂ ਪਹੁੰਚ ਚੁੱਕੀ ਹੈ। ਸਾਹਮਣੇ ਤਸਵੀਰਾਂ ਜਿਹੜੀਆਂ ਹੈਗੀਆਂ ਵੱਖ-ਵੱਖ ਦਿਖਾਉਣ ਦੀ ਕੋਸ਼ਿਸ਼ ਕਰਾਂਗੇ ਕਿਉਂਕਿ ਸਵੇਰੇ ਜਦੋਂ ਜਾਣਕਾਰੀ ਸਾਂਝੀ ਕੀਤੀ ਗਈ ਸੀ ਤੇ ਕਰੀਬ ਇੱਕ ਲੱਖ ਚੁਰਾਸੀ ਹਜ਼ਾਰ ਤੋਂ ਅਠਾਸੀ ਹਜ਼ਾਰ ਦੇ ਦਰਮਿਆਨ ਜਿਹੜਾ ਸੀਗਾ ਬਿਆਸ ਦਰਿਆ ਦੇ ਵਿੱਚ ਪਾਣੀ ਜਿਹੜਾ ਸੀਗਾ ਉਹ ਚੱਲ ਰਿਹਾ ਸੀ ਔਰ ਹੁਣ ਜੋ ਤਾਜ਼ਾ ਹਾਲਾਤ ਹੈਗੇ ਨੇ ਤਾਂ ਉਸ ਦੇ ਅਨੁਸਾਰ ਦੋ ਲੱਖ ਉਣੰਜਾ ਕਹਿ ਦਈਏ ਕਿ ਕਿਊਸਿਕ ਦੇ ਕਰੀਬ ਜਿਹੜਾ ਹੈਗਾ ਪਾਣੀ ਇਸ ਸਮੇਂ ਬਿਆਸ ਦਰਿਆ ਦੇ ਵਿੱਚ ਚੱਲਦਾ ਹੋਇਆ ਨਜ਼ਰ ਆ ਰਿਹਾ।
ਹੂੰ
ਔਰ ਬਕਾਇਦਾ ਤੌਰ ਦੇ ਉੱਤੇ ਇਸ ਸਾਰੀ ਸਥਿਤੀ ਨੂੰ ਬਕਾਇਦਾ ਤੌਰ ਦੇ ਉੱਤੇ ਪ੍ਰਸ਼ਾਸਨਿਕ ਅਧਿਕਾਰੀ ਜਿਹੜੇ ਨੇ ਉਹ ਇੱਕ ਇੱਕ ਮਿੰਟ ਦੇ ਉੱਤੇ ਵਾਚ ਕਰ ਰਹੇ ਨੇ, ਕਿਸ ਤਰ੍ਹਾਂ ਦੇ ਹਾਲਾਤ ਹੈਗੇ ਨੇ ਉਸ ਦੇ ਬਾਰੇ ਦੱਸਿਆ ਜਾ ਰਿਹਾ। ਔਰ ਥੋੜੀ ਦੇਰ ਪਹਿਲਾਂ ਹੀ ਕਿਉਂਕਿ ਐਸਡੀਐਮ ਬਾਬਾ ਬਕਾਲਾ ਸਾਹਿਬ ਵੱਲੋਂ ਥੋੜੀ ਦੇਰ ਪਹਿਲਾਂ ਹੀ ਗੱਲਬਾਤ ਦੌਰਾਨ ਦੱਸਿਆ ਗਿਆ ਹੈਗਾ ਕਿ ਉਹਨਾਂ ਵੱਲੋਂ ਵੱਖ-ਵੱਖ ਟੀਮਾਂ ਨੂੰ ਜਿਹੜਾ ਹੈਗਾ ਜਿਹੜੇ ਸੰਬੰਧਿਤ ਪਿੰਡ ਨੇ, ਕਰੀਬ ਕਹਿ ਦਈਏ ਕਿ ਨਜ਼ਦੀਕੀ ਪਿੰਡ ਇੱਥੋਂ ਵਜ਼ੀਰ ਭੁੱਲਰ ਹੈਗਾ, ਕੋਟ ਮਹਿਤਾਬ ਹੈ ਔਰ ਇਸ ਤਰ੍ਹਾਂ ਹੀ ਅਲੱਗ-ਅਲੱਗ ਸਿਰੋਂ ਬਾਗਾ, ਸਿਰੋਂ ਨਗਾਹ, ਉਹਨਾਂ ਪਿੰਡਾਂ ਦੇ ਉੱਤੇ ਬਕਾਇਦਾ ਜਿਹੜੀਆਂ ਇੱਥੇ ਵੱਖ-ਵੱਖ ਟੀਮਾਂ ਹੈਗੀਆਂ ਉਹਨਾਂ ਦੀ ਡਿਊਟੀਆਂ ਲਗਾਈਆਂ ਗਈਆਂ ਨੇ ਔਰ ਇਸ ਦੀ ਸਮੀਖਿਆ ਕੀਤੀ ਜਾ ਰਹੀ ਹੈ ਕਿ ਕਿਸ ਤਰ੍ਹਾਂ ਦੀ ਮਦਦ ਉੱਥੇ ਪਹੁੰਚਣੀ ਚਾਹੀਦੀ ਹੈ ਔਰ ਜੋ ਕਿਹਾ ਗਿਆ ਸੀ ਉਹ ਪਹੁੰਚ ਰਹੀ ਹੈ।
ਹੂੰ
ਉਸ ਨੂੰ ਲੈ ਕੇ ਮੀਟਿੰਗ ਜਿਹੜੀ ਹੈਗੀ ਆ ਹੋਈ ਹੈ। ਤਾਂ ਇੱਥੇ ਸਥਾਨਕ ਲੋਕ ਜਿਹੜੇ ਨੇ ਉਹ ਜ਼ਰੂਰ ਮੌਜੂਦ ਨੇ, ਸਥਾਨਕ ਸਰਪੰਚ ਜਿਹੜੇ ਨੇ ਉਹ ਮੌਜੂਦ ਨੇ, ਕਿਉਂਕਿ ਥੋੜ੍ਹੀ ਦੇਰ ਪਹਿਲਾਂ ਮੀਟਿੰਗ ਤੋਂ ਬਾਅਦ ਵੱਖ-ਵੱਖ ਵਿਭਾਗ ਜਿਹੜੇ ਨੇ ਜਿਸ ਤਰ੍ਹਾਂ ਦੇ ਹਾਲਾਤ ਹੈਗੇ ਆ ਉਸ ਨੂੰ ਲੈ ਕੇ ਉਹ ਕਾਫੀ ਤੇਜ਼ੀ ਦੇ ਨਾਲ ਵੱਖ-ਵੱਖ ਜਗ੍ਹਾ ਦੇ ਉੱਤੇ ਪਹੁੰਚਣਾ ਹੁੰਦਾ ਹੈ, ਤਾਂ ਅਧਿਕਾਰੀਆਂ ਕੋਲ ਸਮੇਂ ਦੀ ਗੱਲ ਹੈਗੀ ਹੈ। ਤਾਂ ਮੇਰੇ ਨਾਲ ਇੱਥੇ ਸਰਪੰਚ ਬਿਆਸ ਮੌਜੂਦ ਨੇ। ਸਰ, ਕਿਸ ਤਰ੍ਹਾਂ ਦੀ ਸਥਿਤੀ ਹੈਗੀ ਆ ਬਿਆਸ ਨੂੰ ਲੈ ਕੇ? ਪਹਿਲਾਂ
ਮੇਨ ਤੇ ਗੱਲ ਇਹ ਆ ਜੀ, ਪਹਿਲਾਂ ਤਾਂ ਮੈਂ ਬਿਆਸ ਵਾਸੀਆਂ ਨੂੰ ਇਹਨਾਂ ਦੇ ਐਮ ਆਰ I ਸੰਦੇਸ਼ ਰਾਹੀਂ ਸੰਦੇਸ਼ ਦੇਣਾ ਚਾਹੁੰਦਾ ਕਿ ਬਿਆਸ 'ਚ ਬਿਲਕੁਲ ਸ਼ਾਂਤੀ ਹੈ, ਕੋਈ ਖਤਰੇ ਵਾਲੀ ਗੱਲ ਨਹੀਂ ਹੈਗੀ।
ਹੂੰ
ਦਰਿਆ ਦਾ ਜਿਹੜਾ ਵਹਿ ਵਾ ਉਹ ਜਿੱਦਾਂ ਅਸਾਂ ਵੀ ਦਰਿਆ ਦੇ ਇਲਾਕੇ ਦੇ ਵਿੱਚ ਹੀ ਆ, ਦਰਿਆ ਤੋਂ ਬਾਹਰ ਨਹੀਂ ਆਇਆ ਜੇ।
ਹੂੰ ਹੂੰ
ਐਵੇਂ ਕੋਈ ਵੀ ਜ਼ਿਆਦਾ ਅਫਵਾਹਾਂ ਤੋਂ ਬਚੋ।
ਹੂੰ ਜਿਸ ਤਰ੍ਹਾਂ ਜਿਹੜਾ ਸਵੇਰ ਦਾ ਇੱਕ ਵਾਰੀ ਚਾਹੇ ਹੈ ਸੀ ਲੇਕਿਨ ਖਤਰੇ ਤੋਂ ਬਾਹਰ ਹੈਗੀ ਹੈ ਸਿਚੁਏਸ਼ਨ ਜਿਹੜੀ ਇਸ ਤਰ੍ਹਾਂ ਦੀ।
ਇਸ ਵੇਲੇ ਜਿਹੜੀ ਆ ਪਾਣੀ ਦਾ ਜਿਹੜਾ ਲੈਵਲ ਆ, ਉਹ ਹੈ ਤੇ ਖਤਰੇ ਤੋਂ ਸਾਂ ਪੀਸ ਉੱਪਰ ਆ, ਐਵੇਂ ਕਿ ਜਿਹੜੀ ਸੱਚਾਈ ਆ, ਪਰ ਜਿੱਦਾਂ ਅੱਗੇ ਹੜ੍ਹ ਆਉਂਦੇ ਸੀਗੇ ਉਹ ਚੀਜ਼ ਨਹੀਂ ਅਜੇ ਹੈਗੀ।
ਹੂੰ ਹੂੰ
ਪਾਣੀ ਅਜੇ ਦਰਿਆ ਦੇ ਅੰਦਰ ਆ, ਤੇ ਇਸ ਕਰਕੇ ਸਭ ਬਾਬਾ ਜੀ ਦਾ, ਖਵਾਜਾ ਪੀਰ ਦੀ ਬੜੀ ਮਿਹਰ ਆ ਕਿ ਜਿਹੜੀ ਹਜੇ ਤੱਕ ਬਿਆਸ ਦਾ ਨੁਕਸਾਨ ਨਹੀਂ ਹੋਇਆ ਹਜੇ, ਤੇ ਸੱਗਾ ਵੀ ਮੇਰੇ ਖਿਆਲ ਵੀ ਸਭ ਮਿਹਰ ਹੀ ਰਹੇਗੀ ਜਿਸ ਹਿਸਾਬ ਨਾਲ।
ਇੱਥੇ ਸਪਸ਼ਟ ਕਰ ਦਈਏ ਕਿ ਗੁਰਜੋਤ, ਥੋੜੀ ਦੇਰ ਪਹਿਲਾਂ ਐਸਡੀਐਮ ਬਾਬਾ ਬਕਾਲਾ ਅਮਰਪ੍ਰੀਤ ਸਿੰਘ ਵੱਲੋਂ ਵੀ ਸਪਸ਼ਟ ਕੀਤਾ ਗਿਆ ਹੈਗਾ ਕਿ ਉਹਨਾਂ ਦਾ ਬਕਾਇਦਾ ਤੌਰ ਉੱਤੇ ਵਿਭਾਗ ਦੇ ਨਾਲ ਵੀ ਮੀਟਿੰਗ ਹੋ ਰਹੀ ਹੈ ਔਰ ਉਹਨਾਂ ਦਾ ਕਹਿਣਾ ਹੈਗਾ ਕਿ ਆਸ ਉਮੀਦ ਹੈਗੀ ਹੈ ਕਿ ਆਉਣ ਵਾਲੇ ਇੱਕ ਤੋਂ ਡੇਢ ਦਿਨ ਦਰਮਿਆਨ ਜਿਹੜਾ ਹੈਗਾ ਪਾਣੀ ਦਾ ਲੈਵਲ ਕੁਝ ਘਟੇਗਾ, ਲੇਕਿਨ ਫਿਲਹਾਲ ਉਸ ਦੇ ਉੱਤੇ ਸਪਸ਼ਟ ਕੁਝ ਵੀ ਕਹਿਣਾ ਜਿਹੜਾ ਹੈਗਾ ਉਹ ਸੰਭਵ ਨਹੀਂ ਹੈ।
ਠੀਕ ਹੈ ਜੀ, ਹੂੰ
ਲੇਕਿਨ ਅੱਜ ਸਵੇਰ ਤੋਂ ਲੈ ਕੇ ਦੁਪਹਿਰ ਤੱਕ ਦੇ ਸਮੇਂ ਦੀ ਗੱਲ।
ਠੀਕ ਹੈ, ਬਹੁਤ ਬਹੁਤ ਸ਼ੁਕਰੀਆ ਗੁਰਦਰਸ਼ਨ ਤਮਾਮ ਜਾਣਕਾਰੀ ਲਈ, ਅਪਡੇਟ ਦੇ ਲਈ। ਤਾਂ ਫਿਲਹਾਲ ਜੋ ਦੱਸਿਆ ਜਾ ਰਿਹਾ ਹੈ ਕਿ ਬੇਸ਼ੱਕ ਖਤਰੇ ਦੇ ਨਿਸ਼ਾਨ ਤੋਂ ਉੱਤੇ ਹੈ ਪਾਣੀ ਇਸ ਵੇਲੇ, ਪਰ ਕਿਤੇ ਨਾ ਕਿਤੇ ਜੋ ਜਾਣਕਾਰੀ ਦਿੱਤੀ ਗਈ ਹੈ ਕਿ ਬਹੁਤ ਵੱਡੀ ਚਿੰਤਾ ਦੀ ਗੱਲ ਨਹੀਂ ਹੈ, ਹੜ੍ਹਾਂ ਵਾਲੀ ਹਾਲਾਤਾਂ ਦੀ ਗੱਲ ਨਹੀਂ ਹੈ, ਪਰ ਜੋ ਤਸਵੀਰ ਇਸ ਵੇਲੇ ਨਜ਼ਰ ਆ ਰਹੀ ਹੈ ਤਾਂ ਕਾਫੀ ਜ਼ਿਆਦਾ ਚਿੰਤਾਜਨਕ ਤਸਵੀਰ ਜ਼ਰੂਰ ਹੈ। ਗੁਰਦਾਸਪੁਰ ਦੀ ਗੱਲ ਕਰ ਲਈਏ ਅਸੀਂ, ਬਾਕੀ ਹੋਰ ਜ਼ਿਲ੍ਹਿਆਂ ਦੀ ਗੱਲ ਕਰ ਲਈਏ ਤਾਂ ਲੋਕਾਂ ਦੇ ਘਰਾਂ ਤੱਕ ਪਾਣੀ ਵੜ ਗਿਆ। ਕਈ ਪਿੰਡਾਂ ਦੇ ਪਿੰਡ ਇਸ ਵੇਲੇ ਪਾਣੀ ਦੇ ਵਿੱਚ ਪੂਰੀ ਤਰ੍ਹਾਂ ਡੁੱਬ ਚੁੱਕੇ ਨੇ। ਫਿਰੋਜ਼ਪੁਰ ਦੀ ਗੱਲ ਕਰਦੇ ਆ ਜਾਂ ਫਿਰ ਅੰਮ੍ਰਿਤਸਰ ਦੇ ਕਈ ਨਾਲ ਲੱਗਦੇ ਪਿੰਡ ਨੇ, ਤਾਂ ਇਹ ਹਾਲਾਤ ਬਣੇ ਹੋਏ ਨੇ। ਔਰ ਵੱਖੋ ਵੱਖ ਥਾਈਂ ਅਸੀਂ ਅਪਡੇਟ ਲੈ ਰਹੇ ਹਾਂ ਲਗਾਤਾਰ, ਸਾਡੇ ਸਹਿਯੋਗੀ ਵੱਖੋ ਵੱਖ ਥਾਈਂ ਜੋ ਗਰਾਊਂਡ ਤੇ ਮੌਜੂਦ ਨੇ ਉਹਨਾਂ ਦੇ ਵੱਲੋਂ ਦਿੱਤੀ ਜਾ ਰਹੀ ਹੈ। ਉਧਰ ਪਠਾਨਕੋਟ ਦੇ ਸੁਜਾਨਪੁਰ ਦੇ ਵਿੱਚ ਹਾਲਾਤ ਵਿਗੜੇ ਨੇ। ਪਠਾਨਕੋਟ ਜੰਮੂ ਨੈਸ਼ਨਲ ਹਾਈਵੇ ਦੇ ਉੱਪਰੋਂ ਪਾਣੀ ਲੰਘ ਰਿਹਾ ਹੈ। ਦੱਸ ਦਈਏ ਕਿ ਅੱਪਰ ਬਾਰੀ ਦੁਆਬ ਨਹਿਰ ਯੂਬੀਡੀਸੀ ਨਹਿਰ ਜਿਹੜੀ ਹੈ ਓਵਰਫਲੋ ਹੋ ਗਈ ਹੈ, ਤਾਂ ਐਨਡੀਆਰਐਫ ਦੀਆਂ ਟੀਮਾਂ ਉੱਥੇ ਤਾਇਨਾਤ ਨੇ, ਯਾਨੀ ਕਿ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ ਕਿ ਬਿਲਕੁਲ ਹਾਲਾਤ ਜਿਹੜੇ ਨੇ ਉਹ ਠੀਕ ਕੀਤੇ ਜਾਣ, ਜਿਹੜੇ ਲੋਕ ਫਸੇ ਹੋਏ ਨੇ। ਸਭ ਤੋਂ ਪਹਿਲਾਂ ਇਹ ਕਿਹਾ ਜਾ ਰਿਹਾ ਪ੍ਰਸ਼ਾਸਨ ਦੇ ਵੱਲੋਂ ਕਿ ਸਾਡੀ ਪਹਿਲ ਇਹ ਹੈ ਕਿ ਲੋਕਾਂ ਨੂੰ ਜਿਹੜਾ ਹੈ ਉਹ ਕਿਸੇ ਵੀ ਕਿਸਮ ਦੀ ਦਿੱਕਤ ਨਹੀਂ ਆਉਣ ਦਿੱਤੀ ਜਾਵੇ। ਰਾਜੀਵ ਸ਼ਰਮਾ ਨੇ ਮੇਰੇ ਸਹਿਯੋਗੀ ਇਸ ਵੇਲੇ ਲਾਈਵ ਮੌਜੂਦ ਨੇ। ਰਾਜੀਵ, ਤੁਸੀਂ ਇਸ ਵੇਲੇ ਕਿੱਥੇ ਮੌਜੂਦ ਹੋ ਔਰ ਕੀ ਕੁਝ ਇੱਥੇ ਤਸਵੀਰ ਬਣੀ ਹੋਈ ਹੈ, ਕਿਉਂਕਿ ਪਾਣੀ ਬਿਲਕੁਲ ਓਵਰਫਲੋ ਹੋਇਆ ਹੈ?
ਆ ਬਿਲਕੁਲ ਗੁਰਜੋਤ, ਮੈਂ ਇਸ ਵੇਲੇ ਪਠਾਨਕੋਟ ਦੇ ਹੀ ਪਿੰਡ ਰਕਵਾਲ ਦੇ ਵਿੱਚ ਹਾਂ ਔਰ ਜਿਹੜੀ ਤੁਸੀਂ ਜ਼ਿਕਰ ਕਰ ਰਹੇ ਹੋ ਕਿ ਪਾਣੀ ਜੋ ਹੈ ਓਵਰਫਲੋ ਹੋ ਕੇ ਹਾਈਵੇ ਤੇ ਪਹੁੰਚ ਚੁੱਕਿਆ ਹੈ ਔਰ ਤਸਵੀਰਾਂ ਤੁਸੀਂ ਦੇਖੋ ਕਿ ਇਹ ਇੱਕ ਪਿੰਡ ਦੀਆਂ, ਰਕਵਾਲ ਪਿੰਡ ਹੈ ਔਰ ਪਿੰਡ ਦੇ ਵਿੱਚ ਲੋਕਾਂ ਨੂੰ ਆਪਣੇ ਘਰਾਂ ਤੱਕ ਪਹੁੰਚਣ ਦੇ ਲਈ ਵੀ ਕਈ ਤਰ੍ਹਾਂ ਦੀਆਂ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ। ਪਾਣੀ ਬਹੁਤ ਜ਼ਿਆਦਾ ਹੈ ਔਰ ਭਾਵੇਂ ਕੋਈ ਸਕੂਲ ਹੈ, ਮੰਦਿਰ ਹੈ, ਹਰ ਇੱਕ ਚੀਜ਼ ਪਾਣੀ ਦੇ ਵਿੱਚ ਡੁੱਬੀ ਨਜ਼ਰ ਆ ਰਹੀ ਹੈ। ਇਸ ਪਾਸੇ ਪੂਰੇ ਖੇਤ ਤੁਸੀਂ ਦੇਖੋ, ਹਾਲਾਂਕਿ ਇੱਥੋਂ ਜਿਹੜਾ ਦਰਿਆ ਉਹ ਕਾਫੀ ਦੂਰ ਹੈ, ਪਰ ਬਰਸਾਤ ਦੇ ਨਾਲ ਨਾਲ ਜਿਹੜਾ ਦਰਿਆ ਦੇ ਵਿੱਚ ਪਾਣੀ ਓਵਰਫਲੋ ਹੋਇਆ ਹੈ ਔਰ ਜੋ ਮਾਧੋਪੁਰ ਹੈੱਡਵਰਕਸ ਤੋਂ ਪਾਣੀ ਛੱਡਿਆ ਗਿਆ, ਉਸ ਕਰਕੇ ਲੋਕਾਂ ਦੀਆਂ ਦਿੱਕਤਾਂ ਵਧੀਆਂ। ਸਾਹਮਣੇ ਇੱਕ ਸਕੂਲ ਵੀ ਹੈ ਔਰ ਸਕੂਲ ਦੇ ਸਾਹਮਣੇ ਇੱਕ ਘਰ ਹੈ, ਜਿਨ੍ਹਾਂ ਵੱਲੋਂ ਇਸ ਪਾਣੀ ਨੂੰ ਘਰ ਦੇ ਅੰਦਰ ਦਾਖਲ ਹੋਣ ਤੋਂ ਰੋਕਣ ਦੇ ਲਈ ਕਾਫੀ ਕੋਸ਼ਿਸ਼ਾਂ ਤਾਂ ਜ਼ਰੂਰ ਕੀਤੀਆਂ ਗਈਆਂ ਸੀ, ਪਰ ਉਹ ਕੋਸ਼ਿਸ਼ਾਂ ਨਾਕਾਮ ਰਹੀਆਂ। ਹਾਲਾਂਕਿ ਹੁਣ ਧੁੱਪ ਨਿਕਲੀ ਹੈ, ਇਸ ਵੇਲੇ ਥੋੜਾ ਪਾਣੀ ਜ਼ਰੂਰ ਘਟਿਆ ਕਿਉਂਕਿ ਬਰਸਾਤ ਵੀ ਬੰਦ ਹੈ, ਪਰ ਘਰ ਦੇ ਵਿੱਚ ਤੁਸੀਂ ਦੇਖੋ ਕਿ ਇਹਨਾਂ ਜਿਹੜੇ ਨਿਸ਼ਾਨ ਨੇ ਪਾਣੀ ਦੇ ਉਹ ਤੋਂ ਅੰਦਾਜ਼ਾ ਲਗਾਇਆ ਜਾ ਸਕਦਾ। ਘਰ ਦੇ ਜਿਹੜੇ ਮਾਲਕ ਨੇ ਉਹਨਾਂ ਨਾਲ ਵੀ ਗੱਲ ਕਰ ਲੈਂਦੇ। ਭਾਈ ਸਾਹਿਬ, ਕੀ ਹਾਲਾਤ ਸੀ ਪਾਣੀ ਦੇ, ਕਿਉਂਕਿ ਇਸ ਵੇਲੇ ਲੱਗ ਰਿਹਾ ਕਿ ਥੋੜਾ ਪਾਣੀ ਘਟਿਆ?
ਭਾਜੀ, ਕੱਲ ਸੱਤ ਵਜੇ ਪਾਣੀ ਘਟਿਆ ਸੀਗਾ ਰਾਤ ਨੂੰ, ਫਿਰ ਉਸ ਤੋਂ ਬਾਅਦ ਪਾਣੀ ਚੜ੍ਹ ਗਿਆ। ਤਕਰੀਬਨ ਸਾਡੇ ਪਾਣੀ ਅੰਦਰ ਚਲਾ ਗਿਆ ਸੀਗਾ, ਉਹ ਗੈਲਰੀ ਤੱਕ ਚਲਾ ਗਿਆ ਸੀਗਾ।
ਹੂੰ
ਫਿਰ ਸ਼ਾਮ ਨੂੰ ਇਹ ਸਵੇਰੇ ਆਪਣੇ ਨੌ ਵਜੇ ਨਾਲ ਫਿਰ ਪਾਣੀ ਘਟਣਾ ਸ਼ੁਰੂ ਹੋ ਗਿਆ, ਪਰ ਹਾਲਾਤ ਬਹੁਤ ਖਰਾਬ ਸੀਗੇ ਜੀ।
ਹੂੰ ਤੇ ਕਿੰਨੀਆਂ ਕੁ ਦਿੱਕਤਾਂ, ਘਰ ਦਾ ਸਮਾਨ ਕੋਈ ਖਰਾਬ,
ਹਾਂਜੀ, ਦਿੱਕਤ ਤਾਂ ਆਇਆ ਸਾਨੂੰ ਜੀ, ਸਾਰਾ ਜੋ ਵੀ ਅੰਦਰ ਸੋਫੇ, ਜੋ ਵੀ ਅੰਦਰ ਸਮਾਨ ਹੁੰਦਾ, ਸਾਨੂੰ ਉਹ ਆਪਣਾ ਉਹ ਕਰਨਾ ਪਿਆ, ਉਹਦੀ ਸੰਭਾਲ ਕਰਨੀ ਪਈ। ਪਤਾ ਨਹੀਂ ਸੀਗਾ ਕਿ ਰਾਤ ਨੂੰ ਪਾਣੀ ਵੱਧ ਸਕਦਾ ਸੀਗਾ, ਕਿਉਂਕਿ ਟਾਈਮ ਵਾਲਾ ਰਹਿੰਦਾ ਕਿਸੇ ਟਾਈਮ ਵੀ।
ਤਾਂ ਹਾਲੇ ਵੀ ਖਤਰਾ ਜਿਹੜਾ ਮੰਡਰਾ ਰਿਹਾ?
ਹਾਂਜੀ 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 ਖਤਰਾ ਜੀ, ਰਾਤ ਨੂੰ ਜੇ ਬਾਰਿਸ਼ ਹੋ ਗਈ, ਜਿੱਦਾਂ ਵੀ ਹੈ, ਸਾਨੂੰ ਦਿੱਕਤ ਦਾ ਸਾਹਮਣਾ ਕਰਨਾ ਪੈ ਸਕਦਾ ਉਹ।
ਤਾਂ ਬਿਲਕੁਲ ਇੱਕ ਵਾਰ ਮੈਂ ਦਿਖਾ ਦਿਆਂ ਕਿ ਇਹਨਾਂ ਦਾ ਕਹਿਣਾ ਕਿ ਰਾਤ ਵੇਲੇ ਪਾਣੀ ਬਹੁਤ ਜ਼ਿਆਦਾ ਸੀ ਔਰ ਜਿਸ ਤਰ੍ਹਾਂ ਜਾਣਕਾਰੀਆਂ ਮਿਲ ਰਹੀਆਂ ਨੇ ਕਿ ਜੇਕਰ ਬਰਸਾਤ ਲਗਾਤਾਰ ਹੁੰਦੀ ਹੈ ਔਰ ਪਾਣੀ ਜੇਕਰ ਡੈਮ ਤੋਂ ਫਿਰ ਛੱਡਿਆ ਜਾਂਦਾ ਹੈ ਤਾਂ ਦਿੱਕਤ ਹੋਰ ਵੱਧ ਸਕਦੀ ਹੈ। ਇਸ ਵੇਲੇ ਮੈਂ ਬਿਲਕੁਲ ਸਾਹਮਣੇ ਜਿਹੜਾ ਸਕੂਲ ਹੈ, ਇਹ ਸਮਾਰਟ ਸਕੂਲ ਹੈ ਰਕਵਾਲ ਪਿੰਡ ਦਾ, ਉਹ ਵੀ ਇਸ ਵੇਲੇ ਪਾਣੀ ਦੇ ਵਿੱਚ ਡੁੱਬਿਆ ਨਜ਼ਰ ਆ ਰਿਹਾ ਹੈ ਔਰ ਜਿੰਨੇ ਵੀ ਆਸ-ਪਾਸ ਘਰ ਨੇ ਉਹਨਾਂ ਲੋਕਾਂ ਨੂੰ ਖਾਸੀਆਂ ਦਿੱਕਤਾਂ ਜਿਹੜੀਆਂ ਨੇ ਉਹ ਪੇਸ਼ ਆ ਰਹੀਆਂ ਨੇ। ਹਾਲਾਂਕਿ ਹੁਣ ਥੋੜੀ ਰਾਹਤ ਜ਼ਰੂਰ ਮਿਲੀ ਹੈ। ਇਹ ਵੀ ਇੱਕ ਘਰ ਤੁਸੀਂ ਦੇਖੋ ਕਿ ਪਾਣੀ ਜੋ ਹੈ ਉਹ ਘਟਿਆ ਹੈ। ਸਾਹਮਣੇ ਬੋਰੀਆਂ ਲਗਾ ਕੇ ਗੇਟ ਦੇ ਉੱਤੇ ਇਸ ਨੂੰ ਬੰਦ ਕੀਤਾ ਗਿਆ ਸੀ ਤਾਂ ਕਿ ਪਾਣੀ ਘਰ ਦੇ ਅੰਦਰ ਨਾ ਜਾਵੇ, ਪਰ ਇਹ ਸਾਰੀਆਂ ਰੋਕਾਂ, ਸਾਰੀਆਂ ਕੋਸ਼ਿਸ਼ਾਂ ਜਿਹੜੀਆਂ ਨੇ ਉਹ ਕਿਤੇ ਨਾ ਕਿਤੇ ਨਾਕਾਮ ਸਾਬਿਤ ਹੋਈਆਂ। ਤਾਂ ਇਹ ਸਾਹਮਣੇ ਤੁਸੀਂ ਦੇਖੋ ਕਿ ਪਿੰਡ ਦੇ ਵਿੱਚ ਰਿਹਾਇਸ਼ੀ ਇਲਾਕਾ ਹੈ, ਥੋੜਾ ਉੱਚਾ ਜ਼ਰੂਰ ਪਿੰਡ ਨੂੰ ਜੋ ਹੈ ਰੱਖਿਆ ਗਿਆ ਤਾਂ ਕਿ ਦਰਿਆ ਦੇ ਵਿੱਚ ਜੇਕਰ ਪਾਣੀ ਵੱਧਦਾ ਹੈ ਤਾਂ ਲੋਕਾਂ ਦੀਆਂ ਮੁਸ਼ਕਲਾਂ ਵੀ ਉਸ ਦੇ ਨਾਲ ਨਾਲ ਵੱਧਦੀਆਂ ਨੇ। ਤਾਂ ਹੋਰ ਵੀ ਬਹੁਤ ਸਾਰੇ ਘਰ ਨੇ ਜਿਨ੍ਹਾਂ ਦੇ ਅੰਦਰ ਤੱਕ ਪਾਣੀ ਪਹੁੰਚ ਚੁੱਕਿਆ ਹੈ। ਲੋਕਾਂ ਨੇ ਆਪਣੇ ਘਰਾਂ ਦਾ ਸਮਾਨ ਜੋ ਹੈ, ਚਾਹੇ ਕੋਈ ਫਰਿੱਜ ਹੈ, ਵਾਸ਼ਿੰਗ ਮਸ਼ੀਨ ਹੈ, ਉਹਨਾਂ ਨੂੰ ਉੱਚੀਆਂ ਥਾਵਾਂ ਦੇ ਉੱਤੇ ਉਹਨਾਂ ਨੇ ਮਜਬੂਰਨ ਰੱਖਿਆ। ਉਹ ਵੀ ਤਸਵੀਰ ਮੈਂ ਦਿਖਾਉਣ ਦੀ ਕੋਸ਼ਿਸ਼ ਕਰਦਾ, ਪਰ ਤੁਸੀਂ ਦੇਖੋ ਕਿ ਇਹ ਹਾਲਾਤ ਨੇ। ਇਹ ਪਿੰਡ ਜੋ ਹੈ ਦਰਿਆ ਦਾ ਰੂਪ ਧਾਰਨ ਕਰ ਚੁੱਕਾ ਹੈ। ਸੜਕਾਂ ਜਿਹੜੀਆਂ ਨੇ, ਗਲੀਆਂ ਨੇ, ਉਹ ਤੁਸੀਂ ਦੇਖੋ ਕਿ ਉੱਥੇ ਪਾਣੀ ਦੇ ਜਿਹੜੇ ਨਿਸ਼ਾਨ ਨੇ ਉਸ ਤੋਂ ਅੰਦਾਜ਼ਾ ਲਾਇਆ ਜਾ ਸਕਦਾ ਕਿ ਕਿਸ ਤਰੀਕੇ ਦੇ ਹਾਲਾਤ ਹੋਣਗੇ। ਸਾਹਮਣੇ ਜਿਹੜੇ ਘਰ ਨੇ ਉਹਨਾਂ ਦੇ ਅੰਦਰ ਵੀ ਪਾਣੀ ਜੋ ਹੈ ਬੁਰੀ ਤਰ੍ਹਾਂ ਇਸ ਪਾਣੀ ਨੇ ਜੋ ਹੈ ਨੁਕਸਾਨ ਪਹੁੰਚਾਇਆ। ਥੋੜੀ ਦੇਰ ਪਹਿਲਾਂ ਦੀਆਂ ਜਿਹੜੀਆਂ ਤਸਵੀਰਾਂ ਇਸ ਪਾਸੇ ਅਸੀਂ ਦੇਖੀਏ ਕਿ ਇਹ ਦੇਖੋ ਤੁਸੀਂ ਗਲੀ ਦੇ ਵਿੱਚ ਬਹੁਤ ਸਾਰੀ ਮਿੱਟੀ ਨਜ਼ਰ ਆ ਰਹੀ ਹੈ, ਪਾਣੀ ਤਾਂ ਇਸ ਥਾਂ ਤੱਕ ਜੋ ਹੈ ਪਾਣੀ ਨੇ ਮਾਰ ਕੀਤੀ ਹੈ। ਲੋਕਾਂ ਦੇ ਘਰਾਂ ਦੇ ਅੰਦਰ ਤੱਕ ਪਾਣੀ ਜੋ ਹੈ ਉਹ ਪਹੁੰਚਿਆ ਸੀ, ਤਾਂ ਲੋਕਾਂ ਦੇ ਘਰਾਂ ਦਾ ਜਿਹੜਾ ਸਮਾਨ ਹੈ ਉਸ ਨੂੰ ਵੀ ਘਰ ਦੇ ਅੰਦਰ ਅਸੀਂ ਦੇਖ ਲੈਂਦੇ ਹਾਂ।
ਜੀ
ਹਾਲਾਂਕਿ ਲਾਈਟ ਵੀ ਨਹੀਂ ਹੈ, ਤਾਂ ਘਰ ਦੇ ਅੰਦਰ ਤੱਕ ਪਾਣੀ ਜੋ ਹੈ ਪਹੁੰਚਿਆ ਸੀ। ਇਹ ਦੇਖੋ ਤੁਸੀਂ ਘਰ ਦੇ ਵਿੱਚ ਇੱਕ ਪੂਰਾ ਜਿਹੜਾ ਫਰਸ਼ ਹੈ ਘਰ ਦਾ ਉਹ ਬੈਠ ਚੁੱਕਿਆ ਹੈ, ਕਿਉਂਕਿ ਇਸ ਬਰਸਾਤ ਔਰ ਜਿਹੜਾ ਦਰਿਆ ਦਾ ਪਾਣੀ ਹੈ ਉਸ ਨੇ ਕਈ ਘਰਾਂ ਨੂੰ ਇਸ ਤਰੀਕੇ ਦੇ ਨਾਲ ਨੁਕਸਾਨ ਜੋ ਹੈ ਉਹ ਪਹੁੰਚਾਇਆ।
ਠੀਕ ਹੈ ਜੀ,
ਔਰ ਇੱਕ ਹੋਰ ਘਰ ਜਿਨ੍ਹਾਂ ਦੇ ਘਰ ਦੇ ਵਿੱਚ ਕਾਫੀ ਸਮਾਨ ਸੀ, ਉਹਨਾਂ ਦੇ ਜਿਹੜੇ ਬੈੱਡ ਤੋਂ ਲੈ ਕੇ ਗੈਸ ਸਿਲੰਡਰ, ਹੋਰ ਜ਼ਰੂਰੀ ਜਿਹੜਾ ਹਰ ਰੋਜ਼ ਇਸਤੇਮਾਲ ਆਉਣ ਵਾਲੀਆਂ ਚੀਜ਼ਾਂ ਨੇ, ਉਹਨਾਂ ਚੀਜ਼ਾਂ ਨੂੰ ਹੁਣ ਕਿਸੇ ਨੇ ਆਪਣੇ ਘਰ ਦੀਆਂ ਪੌੜੀਆਂ ਦੇ ਵਿੱਚ ਰੱਖਿਆ, ਕਿਸੇ ਨੇ ਛੱਤ ਦੇ ਉੱਤੇ।
ਬਿਲਕੁਲ, ਲੋਕ ਸਹਿਮੇ ਹੋਏ ਨੇ, ਚਿੰਤਾ ਦੇ ਵਿੱਚ ਨੇ ਔਰ ਪਰੇਸ਼ਾਨ ਨੇ ਕਾਫੀ ਕਿ ਆਖਿਰਕਾਰ ਇਹ ਕੀ ਹਾਲਾਤ ਬਣਦੇ ਜਾ ਰਹੇ ਨੇ। ਹਾਲਾਂਕਿ ਬੇਸ਼ੱਕ ਪਾਣੀ ਉਤਰਿਆ ਹੈ, ਪਰ ਅਜੇ ਵੀ ਜਿਹੜੀ ਸਥਿਤੀ ਹੈ ਉਹ ਡਾਵਾਂਡੋਲ ਹੈ। ਤਾਂ ਬਹੁਤ ਬਹੁਤ ਸ਼ੁਕਰੀਆ ਫਿਲਹਾਲ ਰਾਜੀਵ ਤਮਾਮ ਤਸਵੀਰਾਂ ਦਿਖਾਉਣ ਦੇ ਲਈ, ਗੱਲਬਾਤ ਦੇ ਲਈ। ਤਾਂ ਵੱਖੋ ਵੱਖ ਥਾਈਂ ਤੋਂ ਅਸੀਂ ਰਿਪੋਰਟ ਲੈ ਰਹੇ ਹਾਂ ਕਿ ਕੁਝ ਇਸ ਵੇਲੇ ਹਾਲਾਤ ਬਣੇ ਹੋਏ ਨੇ, ਕਿਉਂਕਿ ਜਿੱਥੇ ਪੌਂਗ ਡੈਮ ਦੇ ਵਿੱਚ ਵੀ ਕਾਫੀ ਵਾਟਰ ਲੈਵਲ ਉੱਪਰ ਆ ਗਿਆ ਹੈ, ਚਿੰਤਾਜਨਕ ਸਥਿਤੀ ਹੈ। ਤਾਂ ਦੂਸਰੇ ਪਾਸੇ ਜਿੱਥੇ ਜਿੱਥੇ ਪਿੰਡਾਂ ਦੇ ਵਿੱਚ ਔਰ ਖਾਸ ਤੌਰ ਤੇ ਜਦੋਂ ਹਾਈਵੇ ਤੇ ਪਾਣੀ ਆ ਜਾਵੇ ਤਾਂ ਫਿਰ ਕਾਫੀ ਜ਼ਿਆਦਾ ਚਿੰਤਾਜਨਕ ਸਥਿਤੀ ਬਣਦੀ ਹੈ। ਤਸਵੀਰਾਂ ਜਿਹੜੀਆਂ ਨੇ ਉਹ ਕਾਫੀ ਡਰਾਉਣੀਆਂ ਹੋ ਜਾਂਦੀਆਂ ਨੇ। ਉਧਰ ਤਰਨਤਾਰਨ ਦੇ ਪਿੰਡ ਕੜੁੰਮ ਦੇ ਲੋਕਾਂ ਦੀ ਸਰਕਾਰ ਤੋਂ ਗੁਹਾਰ ਹੈ। ਦਰਿਆ ਪਾਰ ਕਰਨ ਦੇ ਲਈ ਸਰਕਾਰੀ ਬੇੜੀ ਉਹਨਾਂ ਨੇ ਮੰਗੀ ਹੈ, ਤਾਂ ਖਸਤਾ ਹਾਲਤ ਬੇੜੀ ਦੇ ਨਾਲ ਦਰਿਆ ਪਾਰ ਕਰ ਰਹੇ ਨੇ ਕਿਸਾਨ। ਅਜੇ ਤੱਕ ਕੋਈ ਮਦਦ ਨਹੀਂ ਪਹੁੰਚੀ, ਪਿੰਡ ਵਾਸੀਆਂ ਦਾ ਕਹਿਣਾ ਹੈ। ਤਾਂ ਹੜ੍ਹ ਦੀ ਮਾਰ ਝੱਲ ਰਹੇ ਇਹ ਲੋਕ ਜਿਹੜੇ ਨੇ ਉਹ ਗੁਹਾਰ ਲਗਾ ਰਹੇ ਨੇ। ਹੜ੍ਹ ਦੀ ਮਾਰ ਝੇਲ ਰਹੇ ਨੇ ਪਿੰਡ ਕੜੁੰਮ ਦੇ ਲੋਕ, ਤਾਂ ਇਹਨਾਂ ਨੇ ਗੁਹਾਰ ਲਗਾਈ ਹੈ ਸਰਕਾਰ ਤੋਂ ਔਰ ਕਿਹਾ ਹੈ ਕਿ ਸਰਕਾਰੀ ਜਿਹੜੀ ਬੇੜੀ ਹੈ ਉਹ ਦਿੱਤੀ ਜਾਵੇ।
ਲਗਾਤਾਰ ਪਾਣੀ ਦਾ ਪੱਧਰ ਵਧਦਾ ਹੋਇਆ ਦਿਖਾਈ ਦੇ ਰਿਹਾ ਔਰ ਤੁਸੀਂ ਤਸਵੀਰਾਂ ਦੇਖ ਸਕਦੇ ਹੋ, ਇਹ ਇਹ ਕੋਈ ਦਰਿਆਈ ਦਰਿਆ ਨਹੀਂ ਹੈ, ਕਿਸਾਨ ਦੀਆਂ ਜ਼ਮੀਨਾਂ ਨੇ ਜੋ ਕਿ ਜਿਸ ਦੇ ਵਿੱਚ ਪਾਣੀ ਚੱਲ ਰਿਹਾ। ਹਾਲਾਂਕਿ ਆਪਾਂ ਇਸ ਵਕਤ ਇਸ ਜਗ੍ਹਾ ਤੇ ਖਲੋਤੇ ਹਾਂ ਔਰ ਇੱਥੋਂ ਤੱਕ ਪਾਣੀ ਹੈ ਔਰ ਥੋੜਾ ਜਿੰਨਾ ਗਾਂਹ ਹੁੰਦਾ ਜਾਵਾਂਗੇ ਪਾਣੀ ਦਾ ਪੱਧਰ ਵੱਧਦਾ ਹੋਇਆ ਦਿਖਾਈ ਦੇਵੇਗਾ। ਇਹ ਤਸਵੀਰਾਂ ਨੇ। ਹਾਲਾਂਕਿ ਅੱਗੇ ਜਿਹੜਾ ਹੈ ਨੌ ਤੋਂ ਦਸ ਫੁੱਟ ਤੋਂ ਵੀ ਜ਼ਿਆਦਾ ਡੂੰਘਾ ਪਾਣੀ ਜਿਹੜਾ ਹੈ ਗਾਂਹ ਅੱਗੇ ਜਾ ਕੇ ਹੋ ਜਾਂਦਾ ਹੈ। ਹਾਲਾਂਕਿ ਇਹ ਕਿਸਾਨਾਂ ਦੀਆਂ ਜ਼ਮੀਨਾਂ ਨੇ ਔਰ ਉਹਨਾਂ ਘਰਾਂ ਦੇ ਵਿੱਚੋਂ ਲੋਕਾਂ ਨੂੰ ਪ੍ਰਸ਼ਾਸਨ ਅਤੇ ਜਿਹੜੇ ਪਿੰਡ ਵਾਸੀ ਨੇ ਇਹਨਾਂ ਵੱਲੋਂ ਰੈਸਕਿਊ ਕੀਤਾ ਗਿਆ ਤੇ ਬਾਹਰ ਕੱਢ ਲਿੱਤਾ ਗਿਆ। ਹਾਲਾਂਕਿ ਸਾਰੇ ਜਿਹੜੇ ਨੇ ਕਹਿ ਸਕਦੇ ਜਾਨਵਰ ਵੀ ਜਿਹੜੇ ਨੇ ਹੌਲੀ ਹੌਲੀ ਜਿਹੜੇ ਨੇ ਬਾਹਰ ਕੱਢੇ ਜਾ ਰਹੇ ਨੇ। ਪਿੰਡ ਵਾਸੀ ਇੱਥੇ ਮੌਜੂਦ ਨੇ, ਉਹਨਾਂ ਨਾਲ ਸ਼ੁਰੂਆਤੀ ਗੱਲਬਾਤ ਕਰਦੇ ਹਾਂ। ਪਾਣੀ ਦਾ ਲੈਵਲ ਇੱਕਦਮ ਵਧਣਾ ਸ਼ੁਰੂ ਹੋਇਆ, ਕਿਸ ਤਰੀਕੇ ਨਾਲ ਪਾਣੀ ਦਿਨ ਪ ਦਿਨ ਵੱਧਦਾ ਦਿਖਾਈ ਦੇ ਰਿਹਾ?
ਪਾਣੀ ਰੋਜ਼ ਦੀ ਰੋਜ਼ ਵਧੀ ਜਾ ਰਿਹਾ, ਪਾਣੀ ਬਹੁਤ ਜ਼ਿਆਦਾ ਵਾ।
ਹੂੰ
ਤੇ ਜਿਹੜੇ ਅਗਲੇ ਪਾਸੇ ਜ਼ਿਮੀਂਦਾਰ ਸੀ ਉਹ ਬਾਈਕਾਂ ਤੇ ਬੈਠੇ ਹੋਏ, ਉਹਨਾਂ ਨੂੰ ਵੀ ਕੱਲ੍ਹ ਬੇੜੀ ਦੇ ਉੱਤੇ ਬਹਾ ਕੇ ਲਿਆਂਦਾ ਵਾ। ਹਾਂਜੀ।
ਕਿਸ ਤਰੀਕੇ ਨਾਲ ਭਾਜੀ ਪਾਣੀ ਰੋਜ਼ ਜਿਵੇਂ ਲੈਵਲ, ਜਿਵੇਂ ਪਿੱਛੇ ਹੁਣ ਦੋ ਹਜ਼ਾਰ ਪੈਂਹਠ ਲੱਖ ਕਿਊਸਿਕ, ਦੋ ਲੱਖ ਪੈਂਹਠ ਹਜ਼ਾਰ ਕਿਊਸਿਕ ਪਾਣੀ ਸੀ ਤੇ ਹੁਣ ਗਾਂਹ ਦੀ ਗਾਂਹ ਪਾਣੀ ਜਿਹੜਾ ਵੱਧ ਰਿਹਾ, ਕੀ ਆਪਣੇ ਪਿੰਡਾਂ ਨੂੰ ਮੂਵ ਕਰ ਰਿਹਾ?
ਇਹ ਭਾਈ ਜਿਉਂ ਪਰਸੋਂ ਦਾ ਵਧਣ ਲੱਗਾ, ਘਟਿਆ ਹੀ ਨਹੀਂ ਗਾ, ਉਹ ਤੋਂ ਵਧੀ ਗਿਆ ਵਾ। ਮੰਨ ਲਓ ਕਿ ਜੋ ਆ ਉਹਦੇ ਘਰ ਵਾਲੇ ਵਿੱਚ ਹੀ ਇੱਕਦਮ ਅਚਾਨਚੱਕ ਹੀ ਪਰਸੋਂ ਤੋਂ ਬਹੁਤ ਜ਼ਿਆਦਾ ਪਾਣੀ ਆ ਚੁੱਕਾ ਵਾ। ਉਹ ਵੀ ਕੱਲ੍ਹ ਕੋ ਪਿੰਡ ਵਾਲਿਆਂ ਨੇ ਕੋ ਮੰਨ ਲਓ ਪ੍ਰਸ਼ਾਸਨ ਨੂੰ ਇੱਥੋਂ ਫੋਨ ਕੀਤਾ, ਅਸੀਂ ਫੋਨ ਕੀਤਾ, ਨਾਲ ਲਾ ਕੇ ਉਹਨਾਂ ਨੂੰ ਕੱਢ ਕੇ ਲਿਆਂਦਾ, ਡੰਗਰ ਉਹਨਾਂ ਦੇ ਕੱਢ ਕੇ ਲਿਆਂਦੇ। ਕੱਲ੍ਹ ਸਾਰੀ ਦਿਹਾੜੀ ਸਾਡੀ ਇਦਾਂ ਲੰਘ ਗਈ, ਮੰਨ ਲਓ ਸਾਰੇ ਪਿੰਡ ਦੀ, ਕਿ ਜਿਹੜੇ ਨਾਲ ਉਹਨਾਂ ਦੀ ਹੈਲਪ ਕੀਤੀ। ਮੰਨ ਲਓ ਡੰਗਰ ਵੀ ਉਹਨਾਂ ਦੇ ਵਿਚਾਰਿਆਂ ਦੇ ਵਿੱਚ ਹੀ ਤੇ ਆਪ ਵੀ ਵਿੱਚ ਹੀ, ਪਰਿਵਾਰ ਵੀ ਉਹਨਾਂ ਦਾ ਵਿੱਚ ਹੀ, ਬਾਕੀ ਸਮਾਨ ਸਮੂਨ ਤੇ ਕਿਸੇ ਦਾ ਨਿਕਲਿਆ ਨਹੀਂ ਗਿਆ, ਇੱਕ ਡੰਗਰ ਤੇ ਇੱਕ ਉਹਨਾਂ ਦੀਆਂ ਜਾਨਾਂ ਬਚਾ ਕੇ ਇੱਥੇ ਬਾਹਰ ਲਿਆਂਦਾ ਜੀ।
ਬਿਲਕੁਲ, ਲਗਾਤਾਰ ਤੁਸੀਂ ਪਾਣੀ ਦਾ ਪੱਧਰ ਵਧਦਾ ਹੋਇਆ ਦਿਖਾਈ ਦੇ ਦੇ ਰਿਹਾ ਕਿ ਜਿਵੇਂ ਹਾਲਾਂਕਿ ਇਹ ਥੋੜਾ ਕੁਝ ਕੁ ਦੂਰੀ ਤੇ ਅਸੀਂ ਆ ਔਰ ਦੱਸ ਦਈਏ ਕਿ ਤੀਹ ਤੋਂ ਹੁਣ ਦੱਸਿਆ ਜਾ ਰਿਹਾ ਕਿ ਬਾਰਾਂ ਤੋਂ ਤੇਰਾਂ ਫੁੱਟ ਪਾਣੀ ਅੱਗੇ ਜਿਹੜਾ ਡੂੰਘਾ ਇਸ ਤੋਂ, ਔਰ ਦੱਸ ਦਈਏ ਕਿ ਲਗਾਤਾਰ ਪਾਣੀ ਇੱਥੇ ਕਿਸਾਨਾਂ ਦੀਆਂ ਫਸਲਾਂ ਦੇ ਵਿੱਚ ਵਾਧਾ ਹੋਇਆ ਦਿਖਾਈ ਦੇ ਰਿਹਾ। ਹਾਲਾਂਕਿ ਕਈ ਏਕੜ ਦਾ ਨੁਕਸਾਨ ਜਿਹੜਾ ਹੈ ਹਥਾੜ ਖੇਤਰ ਔਰ ਮੰਡ ਖੇਤਰ ਦੇ ਵਿੱਚ ਵੀ ਪਾਣੀ ਨੇ ਕੀਤਾ ਔਰ ਦੱਸ ਦਈਏ ਕਿ ਇਸੇ ਤਰੀਕੇ ਨਾਲ ਗਾਂਹ ਹੁਣ ਪੈਣੀ ਪਾਣੀ ਜਿਹੜਾ ਹਸੈਣੀ ਵਾਲਾ ਅਤੇ ਫਿਰੋਜ਼ਪੁਰ ਵੱਲ ਨੂੰ ਜਿਹੜਾ ਅੱਗੇ ਛੱਡਿਆ ਜਾ ਰਿਹਾ।
ਅੱਗੇ ਵਧਦੇ ਹਾਂ ਤਾਂ ਅਜਨਾਲਾ ਦੇ ਕਈ ਪਿੰਡਾਂ ਦੇ ਵਿੱਚ ਅਜੇ ਵੀ ਹੜ੍ਹ ਦੇ ਕਾਰਨ ਹਾਲ ਬੇਹਾਲ ਹੈ ਔਰ ਇੱਥੇ ਰਾਮਦਾਸ ਪਿੰਡ ਪੂਰੀ ਤਰ੍ਹਾਂ ਦੇ ਨਾਲ ਪਾਣੀ ਦੇ ਵਿੱਚ ਡੁੱਬ ਗਿਆ ਹੈ ਔਰ ਲੋਕ ਘਰ ਛੱਡ ਕੇ ਆਪਣੇ ਰਿਸ਼ਤੇਦਾਰਾਂ ਦੇ ਘਰਾਂ ਦੇ ਵੱਲ ਜਾ ਰਹੇ ਨੇ ਤੇ ਸਰਕਾਰ ਦੇ ਵੱਲੋਂ ਬਣਾਏ ਕੈਂਪਾਂ ਦੇ ਵਿੱਚ ਰਹਿਣ ਨੂੰ ਮਜਬੂਰ ਨੇ।
ਅੰਮ੍ਰਿਤਸਰ ਦੀ ਤਹਿਸੀਲ ਅਜਨਾਲਾ ਦੇ ਪਿੰਡ ਰਮਦਾਸ ਦੇ ਪਿੰਡ ਬਾਬਾ ਬੁੱਢਾ ਸਾਹਿਬ ਅਸੀਂ ਖੜੇ ਹਾਂ, ਜਿੱਥੇ ਇੱਕ ਗੁਰਦੁਆਰਾ ਸਾਹਿਬ ਦੀ ਬਿਲਡਿੰਗ ਦੇ ਉੱਪਰ ਅਸੀਂ ਖੜੇ ਹਾਂ ਤਾਂ ਕਿ ਤੁਹਾਨੂੰ ਸਾਰੀ ਹਾਲਾਤ ਦਾ ਦਿਖਾ ਸਕੀਏ। ਜਿਹੜਾ ਪਾਣੀ ਤੁਸੀਂ ਦੇਖ ਸਕਦੇ ਹੋ ਕਿ ਹਜ਼ਾਰਾਂ ਏਕੜ ਜ਼ਮੀਨ ਤੇ ਪਾਣੀ ਦੇ ਵਿੱਚ ਪਾਣੀ ਦੇ ਕਰਕੇ ਖਰਾਬ ਜ਼ਰੂਰ ਹੋਈ ਹੈ, ਲੇਕਿਨ ਕੁਝ ਘਰ ਜਿਹੜੀਆਂ ਤਸਵੀਰਾਂ ਤੁਸੀਂ ਦੇਖ ਰਹੇ ਹੋ ਕੈਮਰਾ ਸਕਰੀਨ ਦੇ ਵਿੱਚ, ਘਰ ਵੀ ਪਾਣੀ ਦੇ ਵਿੱਚ ਡੁੱਬੇ ਨਜ਼ਰ ਆ ਰਹੇ ਹੈ। ਘਰਾਂ ਦੇ ਵਿੱਚੋਂ ਮੈਂਬਰ ਜ਼ਰੂਰ ਇਸ ਵੇਲੇ ਆਪਣੇ ਜਿਹੜੇ ਰਿਸ਼ਤੇਦਾਰਾਂ ਕੋਲ ਜਾ ਚੁੱਕੇ ਆ ਤੇ ਨਾਲ ਹੀ ਘਰਾਂ ਦਾ ਸਮਾਨ ਵੀ ਖਰਾਬ ਹੁੰਦਾ ਨਜ਼ਰ ਆ ਰਿਹਾ। ਸੋ ਘਰ ਨੂੰ ਖਾਲੀ ਕਰ ਦਿੱਤਾ ਗਿਆ, ਜਿਹੜਾ ਜ਼ਰੂਰੀ ਸਮਾਨ ਸੀ ਉਹ ਖਰਾਬ ਹੋ ਚੁੱਕਿਆ। ਲੋਕ ਆਪਣੀ ਛੱਤਾਂ ਤੇ ਰਹਿਣ ਨੂੰ ਮਜਬੂਰ ਜ਼ਰੂਰ ਜ਼ਰੂਰ ਹੈ ਕਿਉਂਕਿ ਘਰ ਸਾਰੇ ਡੁੱਬੇ ਪਏ ਆ। ਇਸ ਦੇ ਨਾਲ ਤੁਹਾਨੂੰ ਹੋਰ ਤਸਵੀਰ ਦਿਖਾਵਾਂਗੇ ਕਿ ਜਿਹੜੀ ਤਸਵੀਰ ਇਸ ਵੇਲੇ ਤੁਸੀਂ ਦੇਖ ਰਹੇ ਹੋ, ਇਹ ਸਾਰੀ ਤਸਵੀਰ ਕਿਸੇ ਸਮੇਂ ਅਗਰ ਅਸੀਂ ਅੜਤਾਲੀ ਘੰਟੇ ਪਹਿਲਾਂ ਦੀ ਗੱਲ ਕਰੀਏ ਜਾਂ ਚੌਵੀ ਘੰਟੇ ਪਹਿਲਾਂ ਦੀ ਗੱਲ ਕਰੀਏ ਤਾਂ ਕਰੀਬ ਸਾਰੀ ਫਸਲ ਜ਼ਰੂਰ ਇੱਥੇ ਕਿਸਾਨਾਂ ਨੇ ਆਪਣੇ ਪੁੱਤਾਂ ਵਾਂਗ ਫਸਲ ਜ਼ਰੂਰ ਪਾਲੀ ਸੀ, ਲੇਕਿਨ ਇਸ ਵੇਲੇ ਤੁਸੀਂ ਹਾਲਾਤ ਦੇਖ ਸਕਦੇ ਹੋ ਕਿ ਸਾਰਾ ਸਾਰੀਆਂ ਫਸਲਾਂ ਪਾਣੀ ਦੇ ਵਿੱਚ ਪੂਰੀ ਤਰ੍ਹਾਂ ਨਾਲ ਖਰਾਬ ਹੋ ਚੁੱਕੀਆਂ ਵਾ। ਚਾਰੋਂ ਪਾਸੇ ਤੁਹਾਨੂੰ ਪਾਣੀ ਹੀ ਪਾਣੀ ਨਜ਼ਰ ਆਏਗਾ। ਸਿਰਫ ਅੰਮ੍ਰਿਤਸਰ ਨਹੀਂ ਬਲਕਿ ਪੰਜਾਬ ਭਰ ਦੀ ਗੱਲ ਕਰੀਏ ਤੇ ਇਸ ਵੇਲੇ ਪੰਜਾਬ ਭਰ ਜਲਮਗਨ ਜ਼ਰੂਰ ਹੋਇਆ ਵਾ। ਸਾਰਾ ਪੰਜਾਬ ਪਾਣੀ ਦੇ ਵਿੱਚ, ਅੱਧਾ ਪੰਜਾਬ ਪਾਣੀ ਦੇ ਵਿੱਚ ਡੁੱਬਿਆ ਜ਼ਰੂਰ ਨਜ਼ਰ ਆ ਰਿਹਾ। ਹੜ੍ਹਾਂ ਨਾਲ ਕਾਫੀ ਨੁਕਸਾਨ ਜਿਹੜਾ ਪੰਜਾਬ ਦਾ ਹੁੰਦਾ ਨਜ਼ਰ ਆ ਰਿਹਾ। ਸੋ ਗੁਰਦੁਆਰਾ ਸਾਹਿਬ ਦੇ ਛੱਤ ਤੇ ਲੋਕ ਖੜੇ ਆ ਜਿਹੜੇ ਐਸੇ ਜਗ੍ਹਾ ਤੇ ਰਹਿੰਦੇ, ਐਸੇ ਪਿੰਡ ਦੇ ਵਿੱਚ ਰਹਿੰਦੇ ਆ, ਲੇਕਿਨ ਆਪਣੇ ਆਪ ਨੂੰ ਬਚਾਉਣ ਲਈ ਜ਼ਰੂਰ ਗੁਰਦੁਆਰਾ ਸਾਹਿਬ ਦੀ ਵਿੱਚ ਸ਼ਰਨ ਲਿੱਤੀ ਹੈ, ਪਰਿਵਾਰਿਕ ਮੈਂਬਰਾਂ ਦੁਆਰਾ ਸ਼ਰਨ ਲਿੱਤੀ ਗਈ। ਭਾਜੀ, ਕਿਹੜਾ ਪਿੰਡ ਹੈ ਤੁਹਾਡਾ ਤੇ ਕਿੰਨਾ ਨੁਕਸਾਨ ਹੋਇਆ ਵਾ, ਤੁਹਾਡਾ ਘਰ ਕਿੱਥੇ ਹੈ ਤੇ ਇਸ ਵੇਲੇ ਤੁਸੀਂ ਗੁਰਦੁਆਰਾ ਸਾਹਿਬ ਦੇ ਵਿੱਚ ਜਿਹੜਾ ਖੜੇ ਹੋ, ਕੀ ਕਹਿਣਾ ਚਾਹੋਗੇ?
ਸਰ, ਅਸੀਂ ਤਾਂ ਇਹੋ ਕਹਿੰਦੇ ਵੀ ਸਾਡਾ ਨੁਕਸਾਨ ਬਹੁਤ ਜ਼ਿਆਦਾ ਵਾ, ਕੋਈ ਇਹਨੂੰ ਕੋਈ ਮੰਗ ਕੀਤੀ ਜਾਏ ਕੋਈ ਪ੍ਰਸ਼ਾਸਨ ਕੋ। ਤੇ ਆਹ ਵੇਖੋ ਜੋ ਵੀ ਉਹ ਬੰਬੀ ਉਹ ਸਾਹਮਣੇ ਸੱਤ ਫੁੱਟ ਹੈ ਪਾਣੀ ਉਹ ਵੇਖੋ।
ਉਹ ਸ਼ਾਹ
ਹੂੰ ਤੇ ਇਸ ਦੇ ਨਾਲ ਜੇ ਗੱਲ ਕਰੀਏ ਤੇ ਦੂਸਰਾ ਸਾਹਮਣੇ ਵੀ ਪਿੰਡ ਨਜ਼ਰ ਆ ਰਿਹਾ ਇੱਕ ਹੋਰ, ਉਹ ਵੀ ਉਹ ਵੀ ਡੁੱਬਿਆ।
ਕੋਟ ਕੋਟ ਕੇ ਬਖਸ਼, ਕੋਟ ਕੇ ਬਖਸ਼ ਜੀ, ਪੂਰੀ ਪਾਣੀ ਦੇ ਭੇੜ ਚ ਆ ਜੀ ਉਹ।
ਹੂੰ ਜਿਹੜੇ ਲੋਕ ਪਾਣੀ ਦੇ ਵਿੱਚ ਘਰ ਡੁੱਬੇ ਨਜ਼ਰ ਆ ਰਹੇ ਆ, ਉਹ ਲੋਕ ਆਪਣੇ ਰਿਸ਼ਤੇਦਾਰਾਂ ਕੋਲ ਸ਼ਰਨ ਲੈ ਚੁੱਕੇ, ਰੈਸਕਿਊ ਹੋ ਚੁੱਕਿਆ, ਜਿਹੜਾ ਸਮਾਨ ਹੈ ਉਹ ਵੀ ਲੈ ਕੱਢ ਲਿਆ।
ਸਰ ਸਮਾਨ ਨਹੀਂ ਨਿਕਲਿਆ, ਬਾਕੀ ਲੀੜਾ ਕੱਪੜਾ ਜੋ ਵੀ ਆਪਣਾ ਬੱਚਿਆਂ ਬੁੱਚਿਆਂ ਤੇ ਉਹ ਲੈ ਕੇ ਚਲ ਗਏ ਆ।
ਹੂੰ।
ਬਾਕੀ ਸਮਾਨ ਘਰਾਂ 'ਚ ਹੀ ਆ ਇੱਥੇ। ਚਲੋ ਹੁਣ ਬਹੁਤ ਮਹਾਰਾਜ ਜੀ ਆ ਬਚਾ ਜੇ ਤੇ।
ਬਠਿੰਡਾ ਵੱਲ ਰੁਖ ਕਰਦੇ ਹਾਂ, ਉੱਥੇ ਪ੍ਰਸ਼ਾਸਨ ਤੇ ਸਵਾਲ ਉੱਠੇ ਨੇ। ਲਸਾੜਾ ਡਰੇਨ ਦੀ ਅਜੇ ਤੱਕ ਸਫਾਈ ਨਹੀਂ ਹੋਈ ਹੈ ਕਿਹਾ ਗਿਆ, ਤਾਂ ਹੜ੍ਹਾਂ ਦੇ ਵਿਚਾਲੇ ਡਰੇਨ ਨੇ ਲੋਕਾਂ ਦੀ ਚਿੰਤਾ ਵਧਾ ਦਿੱਤੀ ਹੈ। ਨੇੜਲੇ ਪਿੰਡਾਂ ਦੇ ਲੋਕਾਂ ਦੇ ਵੱਲੋਂ ਡਰੇਨ ਦੀ ਤੁਰੰਤ ਸਫਾਈ ਕਰਾਉਣ ਦੀ ਮੰਗ ਕੀਤੀ ਜਾ ਰਹੀ ਹੈ। ਕਾਬਿਲੇ ਗੌਰ ਹੈ ਕਿ ਇਸ ਵੇਲੇ ਪੰਜਾਬ ਦੇ ਸੱਤ ਜ਼ਿਲ੍ਹੇ ਹੜ੍ਹ ਦੀ ਮਾਰ ਝੇਲ ਰਹੇ ਨੇ ਅਤੇ ਇਸ ਦੇ ਵਿਚਾਲੇ ਡਰੇਨਾਂ ਦਾ ਇਹ ਹਾਲ ਲੋਕਾਂ ਨੂੰ ਡਰਾ ਰਿਹਾ ਹੈ।
ਪੰਜਾਬ ਦੇ ਵਿੱਚ ਹੜ੍ਹਾਂ ਵਰਗੀ ਸਥਿਤੀ ਬਣੀ ਹੋਈ ਹੈ, ਫਸਲਾਂ ਖਰਾਬ ਹੋ ਚੁੱਕੀਆਂ ਨੇ, ਘਰ ਡੁੱਬ ਚੁੱਕੇ ਨੇ ਔਰ ਕਿਤੇ ਨਾ ਕਿਤੇ ਜਾ ਕੇ ਇਹਨਾਂ ਪਾਣੀ ਨੂੰ ਕੱਢਣ ਦੇ ਲਈ ਕਿਸੇ ਟਾਈਮ ਤੇ ਡਰੇਨਾਂ ਬਣਾਈਆਂ ਗਈਆਂ ਸੀ, ਪਰ ਇਹਨਾਂ ਡਰੇਨਾਂ ਦੇ ਹਾਲਾਤ ਕੀ ਨੇ, ਇੱਕ ਵਾਰ ਤਸਵੀਰਾਂ ਵੇਖ ਲਓ। ਮੈਂ ਇਸ ਵੇਲੇ ਬਠਿੰਡਾ ਦੇ ਵਿੱਚ ਆ ਔਰ ਬਠਿੰਡਾ ਦੀ ਲਸਾੜਾ ਡਰੇਨ ਦੀਆਂ ਤਸਵੀਰਾਂ ਨੇ। ਉਹ ਡਰੇਨਾਂ ਇਸ ਚੀਜ਼ ਵਾਸਤੇ ਬਣਾਈਆਂ ਜਾਂਦੀਆਂ ਸੀ ਕਿ ਜੇ ਪਿੰਡ ਦੇ ਵਿੱਚ ਹੜ੍ਹ ਵਰਗੀ ਸਥਿਤੀ ਹੁੰਦੀ ਹੈ, ਉਸ ਸਥਿਤੀ ਨੂੰ ਨਜਿੱਠਣ ਦੇ ਲਈ ਇਹਨਾਂ ਡਰੇਨਾਂ ਦੇ ਵਿੱਚ ਫਾਲਤੂ ਦਾ ਪਾਣੀ ਛੱਡਿਆ ਜਾਂਦਾ ਸੀ। ਕੋਈ ਸਮਾਂ ਹੁੰਦਾ ਸੀ ਪਿੰਡ ਦੇ ਵਿੱਚ ਛੱਪੜ ਹੁੰਦੇ ਸੀ, ਟੋਭੇ ਹੁੰਦੇ ਸੀ, ਉਹਨਾਂ ਦੇ ਵਿੱਚ ਵਾਧੂ ਪਾਣੀ ਨਿਕਲਦਾ ਸੀ। ਸਮੇਂ ਦੇ ਨਾਲ ਉਹ ਬੰਦ ਹੋ ਗਏ, ਪਰ ਇਹ ਡਰੇਨਾਂ ਨੇ ਜਿਹੜੀਆਂ, ਬੇਸ਼ੱਕ ਇਹਨਾਂ ਤੇ ਸਰਕਾਰ ਲੱਖਾਂ ਰੁਪਏ ਦਾ ਬਜਟ ਖਰਚ ਕਰਦੀ ਹੈ, ਹਰ ਸਾਲ ਸਫਾਈ ਹੁੰਦੀ ਹੈ, ਪਰ ਪ੍ਰਬੰਧ ਕੀ ਨੇ? ਤਸਵੀਰਾਂ ਦੇ ਵਿੱਚ ਤੁਸੀਂ ਵੇਖੋਗੇ ਕਿ ਕੇਲੀ ਹੈ ਹਰ ਪਾਸੇ ਨਜ਼ਰ ਆ ਰਹੀ ਹੈ। ਤਾਂ ਕਰਕੇ ਅਗਰ ਸਥਿਤੀ ਇਸ ਬਠਿੰਡਾ ਦੇ ਵਿੱਚ ਵੀ ਖਰਾਬ ਹੁੰਦੀ ਹੈ ਤਾਂ ਕਿਤੇ ਨਾ ਕਿਤੇ ਜਾ ਕੇ ਮਾਹੌਲ ਹੈ ਜਿਹੜਾ ਉਹ ਇਸ ਤੋਂ ਵੀ ਖਰਾਬ ਹੋ ਸਕਦਾ ਹੈ, ਕਿਉਂਕਿ ਡਰੇਨਾਂ ਦੀ ਸਫਾਈ ਨਹੀਂ ਹੋਈ ਹੈ। ਪਿੰਡ ਦੇ ਲੋਕ ਇੱਥੇ ਖੜੇ ਨੇ, ਆਪਾਂ ਗੱਲਬਾਤ ਕਰਦੇ ਹਾਂ। ਬਾਈ ਜੀ, ਹਾਲਾਤ ਕੀ ਨੇ ਡਰੇਨ ਦੇ? ਇਹ ਡਰੇਨਾਂ ਬਣਾਈਆਂ ਸੀ ਕਿ ਹੜ੍ਹ ਵਰਗੀ ਸਥਿਤੀ ਹੋਵੇ ਤਾਂ ਪਾਣੀ ਨਿਕਲ ਜੇ ਇਹਦੇ ਵਿੱਚ, ਹਾਲਾਤ ਕੀ ਨੇ ਡਰੇਨ ਦੇ?
ਬਹੁਤ ਮਾੜੇ ਆ ਜੀ। ਤੁਸੀਂ ਦੇਖੋ ਜੀ, ਮੇਰੇ ਹਿਸਾਬ ਨਾਲ ਪੱਚੀ ਤੀਹ ਸਾਲ ਹੋ ਗਏ ਇਹਦੀ ਤਾਂ ਸਫਾਈ ਹੋਈ ਨਹੀਂ ਕਦੇ। ਚਾਰ ਚੁਫੇਰੇ ਉਹ ਕੇਲੀ ਅੜੀ ਪਈ ਆ, ਉਹ ਮੂਹਰੇ ਬਾਂਸਰੀ ਅੜੀ ਪਈ ਆ। ਜੇ ਕਿਤੋਂ ਮਗਰੋਂ ਪਾਣੀ ਪੂਣੀ ਆ ਜੇ ਤਾਂ ਇਹ ਆਸੇ-ਪਾਸੇ ਪਿੰਡਾਂ ਨੂੰ ਲੈ ਡੁੱਬੂ। ਮਾੜਾ ਹਾਲ ਆ।
ਤੁਸੀਂ ਕਦੇ ਸਫਾਈ ਹੁੰਦੀ ਵੇਖੀ ਹੈ? ਤੁਹਾਡੀ ਉਮਰ ਕਿੰਨੀ ਹੋ ਗਈ ਹੈ, ਇਹਦੀ ਸਫਾਈ ਕਦੋਂ ਹੋਈ ਤੁਹਾਡੇ ਹਿਸਾਬ ਨਾਲ?
ਬਈ ਆਪਦੀ ਉਮਰ 'ਚ ਤਾਂ ਦੇਖੀ ਨਹੀਂ, ਠੀਕ ਹੈ ਨਾ? ਘੱਟੋ ਘੱਟ ਪੱਚੀ ਤੀਹ ਸਾਲ ਹੋ ਗਏ ਸਾਡੇ ਹੁੰਦੇ ਹੁੰਦੇ ਨਹੀਂ ਸਫਾਈ ਹੋਈ, ਕਦੇ ਵੀ ਨਹੀਂ ਹੋਈ।
ਉਧਰ ਜੰਮੂ ਕਸ਼ਮੀਰ ਦੇ ਮੁੱਖ ਮੰਤਰੀ ਉਮਰ ਅਬਦੁੱਲਾ ਨੇ ਵੀ ਹੜ੍ਹ ਪ੍ਰਭਾਵਿਤ ਇਲਾਕਿਆਂ ਦਾ ਦੌਰਾ ਕੀਤਾ ਤੇ ਕਿਹਾ ਕਿ ਪੀੜਤਾਂ ਨੂੰ ਰੈਸਕਿਊ ਕੀਤਾ ਜਾ ਰਿਹਾ ਹੈ। ਬਚਾਅ ਰਾਹਤ ਕਾਰਜ ਦੀਆਂ ਟੀਮਾਂ ਗਰਾਊਂਡ ਤੇ ਤਾਇਨਾਤ।
आज थोड़ी सी हमें राहत मिली है इस बात से कि जो कल बारिश में जो तेजी थी, आज बारिश लगभग थम चुकी है।
अब जो लो लाइंग एरियाज हैं उनसे पानी जो है आहिस्ता आहिस्ता निकल रहा है, लेकिन जो कल सैलाब के वजह से जो नुकसान हुआ है वो आपके सामने है। ये पुल, और मैं अभी डिविजनल कमिश्नर साहब से कह रहा था कि मुझे मुझे अच्छी तरह याद है, ठीक दो हज़ार चौदह में इसी कोने पे इस पुल, जिसको हम सही तरीके से समझ नहीं पाए। अब कुछ टीम एक्सपर्ट्स लाके ये देखना होगा कि दो हज़ार चौदह और आज दो हज़ार पच्चीस में यहाँ पे इतना नुकसान क्यों हुआ, आगे ना हो उसके लिए हमें इंतजाम करना होगा। और फिर जो यहाँ पे मकान है दरिया के किनारे हैं, बार बार बारिश होगी, इन लोगों को खतरा होगा, इनका कुछ ना कुछ हमें इलाज करना होगा। वो हम आ, बाद में ये फौरी तौर जो हालात हैं इनसे हम निपट लें, उसके बाद इनका नए सिरे से देख।